ਸੈਕੰਡ ਵਰਲਡ ਵਾਰ ਦੇ ਵਿੱਚ ਸਿੱਖ ਰੈਜੀਮੈਂਟ ਦਾ ਬਹੁਤ ਵੱਡਾ ਰੋਲ ਆ, ਦੋਵੇਂ ਬੰਨੇ ਹੀ।
ਕਿਵੇਂ ਜੀ? ਉਹੀ ਜਿਹੜਾ ਜਨਰਲ ਮੋਹਨ ਸਿੰਘ?
ਨਹੀਂ ਨਹੀਂ, ਦੂਜੇ ਬੰਨੇ ਵੀ।
ਅੱਛਾ।
ਕਿਉਂਕਿ ਸਿੱਖ ਰੈਜੀਮੈਂਟ ਉਧਰ ਵੀ ਸੀਗੀ।
ਓਕੇ।
ਸਿੱਖ ਜ਼ਿਆਦਾਤਰ ਉਧਰ ਸੀ।
ਓਕੇ।
ਤੇ ਇਸੇ ਕਰਕੇ ਬ੍ਰਿਟਿਸ਼ ਵੀ ਸਿੱਖ ਰੈਜੀਮੈਂਟ ਦਾ, ਸਿੱਖਾਂ ਦਾ ਬਹੁਤ ਸਤਿਕਾਰ ਕਰਦੇ ਆ। ਜਿਹੜਾ ਰਾਜਧਾਨੀ ਆ ਜਰਮਨ ਦੀ, ਬਰਲਿਨ,
ਹਾਂਜੀ,
ਜਿੱਥੇ ਉਹਦੀ ਮੌਤ ਹੁੰਦੀ ਆ, ਉੱਥੇ ਫਿਰ ਕਿਸੇ ਸੈਨਾ ਦੀ ਟੁਕੜੀ ਨੇ ਆਖਿਆ ਵੀ ਨਹੀਂ, ਜਿਹਨੇ ਬੰਦੇ ਨੇ 5 ਸਾਲ ਇੰਨਾ ਨੁਕਸਾਨ ਕੀਤਾ, ਰੱਬ ਜਾਣੇ ਇੱਥੇ ਕਬਜ਼ਾ ਕਰਨ ਲੱਗਿਆ ਕੀ ਅੱਗੋਂ ਵਿਸਫੋਟ ਹੋਊਗਾ, ਅਗਲਾ ਕੀ ਕਰਦਾ। ਉਹਨੂੰ ਫਤਿਹ ਸਿੱਖ ਰੈਜੀਮੈਂਟ ਨੇ ਕੀਤਾ। ਵਿਸ਼ਵ ਯੁੱਧ ਦੀ ਅਖੀਰਲੀ ਗੋਲੀ ਸਿੱਖ ਰੈਜੀਮੈਂਟ ਨੇ ਚਲਾਈ ਆ। ਉੱਥੇ ਫਿਰ ਹਿਟਲਰ ਆਪਣੇ ਆਪ ਨੂੰ ਸ਼ੂਟ ਕਰਦਾ।
ਆਪ ਸ਼ੂਟ?
ਆਪ ਆਪਣੇ ਆਪ ਨੂੰ ਆਪ ਮਾਰਦਾ, ਹੱਥ ਨਹੀਂ ਆਉਂਦਾ ਵੀ ਕੋਈ ਬੰਕਰ ਹੁੰਦਾ ਵਾ।
ਵੀ ਮੈਂ ਕਿਸੇ ਦੇ ਹੱਥੋਂ ਨਹੀਂ ਮਰਨਾ।
ਨਾ ਜੀ ਨਾ, ਨਹੀਂ, ਹੱਥ ਨਹੀਂ ਆਇਆ ਉਹ। ਤੇ ਬਾਕੀ ਇੱਕ ਜਰਨੈਲ ਦਾ ਅੰਤ ਇਹੋ ਜਿਹਾ ਹੀ ਹੁੰਦਾ, ਜਾਂ ਤਖਤ ਤੇ ਜਾਂ ਤਖਤਾ।
ਓਕੇ।
ਦੁਨੀਆ ਦਾ ਵੱਡਾ ਜਰਨੈਲ ਸੀਗਾ, ਇੱਕ ਵੱਡੀ ਹਕੂਮਤ ਦੇ ਦੰਦ ਖੱਟੇ ਕੀਤੇ ਚੰਦ ਸਾਲ। ਤੇ ਵੇਖੋ ਜੀ, ਇਹੋ ਜਦੋਂ ਕੋਈ ਹਕੂਮਤਾਂ ਨਾਲ ਲੜਦਾ ਨਾ, ਹੁਣ ਜਿਸ ਤਰ੍ਹਾਂ ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਕਾਰਜਕਾਲ ਆ, ਉਹ ਥੋੜ੍ਹਾ ਜਿਹਾ ਹੀ ਆ। ਕਿੱਡੇ ਅੰਪਾਇਰ ਨੂੰ ਹਿਲਾ ਕੇ ਰੱਖ ਦਿੱਤਾ ਉਹਨੇ। ਤੇ ਉਹਨੂੰ ਕੀ ਕਹਿ ਰਿਹਾ ਸੀ ਫਰੁਖਸ਼ੀਅਰ ਵੀ ਤੂੰ ਸਾਡੇ ਸ਼ਹਿਰਾਂ ਦੇ ਸ਼ਹਿਰ ਤਬਾਹ ਕਰ ਦਿੱਤੇ, ਤੂੰ ਬੜਾ ਜ਼ਾਲਮ ਆ।
ਤੇ ਅੱਜ
ਹੈਨਾ, ਉਦੋਂ ਬਾਅਦ ਬਾਬਾ ਜੱਸਾ ਸਿੰਘ ਆਹਲੂਵਾਲੀਆ ਕਿੱਡੇ ਵੱਡੇ ਲਸ਼ਕਰ ਨਾਲ ਲੜੇ ਅਬਦਾਲੀ ਨਾਲ। ਉਦੋਂ ਬਾਅਦ ਸਾਡਾ ਰਾਜ ਭਾਗ ਆਇਆ। ਨਪੋਲੀਅਨ ਬੋਨਾਪਾਰਟ ਦਾ ਵੀ ਰਾਜ ਭਾਗ ਥੋੜ੍ਹਾ ਜਿਹਾ ਹੀ ਆ, ਤੇ ਨਪੋਲੀਅਨ ਬੋਨਾਪਾਰਟ ਨੇ ਵੀ ਤੇ ਇਹਨਾਂ ਦੇ ਚੰਗੇ ਦੰਦ ਖੱਟੇ ਕੀਤੇ ਇਹਨਾਂ ਦੇ, ਜਿੰਨਾ ਚਿਰ ਉਹ ਰਿਹਾ।
ਕਿਆ ਬਾਤ ਹੈ।
ਠੀਕ ਆ ਜੀ। ਮਹਾਰਾਜਾ ਰਣਜੀਤ ਸਿੰਘ, ਉਹਨਾਂ ਦਾ ਰਾਜ ਭਾਗ ਵੀ ਇਹ ਸਭ ਗੋਰਿਆਂ ਵੀ, ਮੈਂ ਕਹਿੰਦਾ ਨਾ ਵੀ ਜੇ ਤੁਸੀਂ ਹਿਟਲਰ ਦੇ ਵਿਰੁੱਧ ਤੇ ਗੋਰਿਆਂ ਦੇ ਹੱਕ 'ਚ ਹੋ, ਤੇ ਗੋਰਿਆਂ ਦੀਆਂ ਕਰਤੂਤਾਂ ਵੇਖ ਲਓ ਇੱਕ ਨਾ।
ਉਹਨਾਂ ਨੂੰ ਵੀ ਆਪਾਂ ਅਣਦੇਖਿਆ ਨਹੀਂ ਕਰ ਸਕਦੇ, ਇਨਕਾਰ ਨਹੀਂ ਕਰ ਸਕਦੇ।
ਤੇ punjab ਨਾਲ ਸ਼ੇਰੇ punjab ਦੇ ਹੁੰਦਿਆਂ ਤੇ ਸੰਧੀਆਂ ਕੀਤੀਆਂ 1809 ਦੀਆਂ, ਸਤਲੁਜ ਦੀਆਂ, ਤੇ ਜਦੋਂ ਸ਼ੇਰੇ punjab ਨੇ ਅੱਖਾਂ ਮੀਟੀਆਂ ਨਹੀਂ, ਤੇ ਐਸੀ ਕੂਟਨੀਤੀ ਦੇ ਨਾਲ ਉਹਨਾਂ ਦੇ ਵਜ਼ੀਰਾਂ ਨਾਲ ਰਲ ਕੇ, ਦੂਜਿਆਂ ਤੀਜਿਆਂ ਸਾਰਿਆਂ ਨਾਲ ਰਲ ਕੇ, ਤੇ ਕੈਸਾ ਲਾਹੌਰ ਦਰਬਾਰ ਦੇ ਵਿੱਚ ਖੂਨੀ ਤਾਂਡਵ ਕੀਤਾ ਗਿਆ, ਦਲੀਪ ਸਿੰਘ ਨਾਲ ਕੀ ਕੁਝ ਕੀਤਾ ਇਹਨਾਂ ਨੇ, ਇਹ ਸਾਰਾ ਕੁਝ ਅੰਗਰੇਜ਼ਾਂ ਨੇ ਕੀਤਾ। ਹਿੰਦੁਸਤਾਨ ਦੇ ਉੱਤੇ ਕਬਜ਼ਾ ਕਰਨ ਵਾਸਤੇ ਕਿਤਨਾ ਰਿਆਸਤਾਂ ਲੜਾਈਆਂ, ਕਿੰਨੇ ਲੋਕ ਇੱਥੇ ਮਰੇ। ਇੱਕ ਹਿੰਦੁਸਤਾਨ ਖੁਦ ਮੁਖਤਿਆਰ ਦੇਸ਼ ਇੱਕ, ਤੁਸੀਂ ਅੱਜ ਵੀ ਵੇਖੋ ਵੀ ਗੋਰਿਆਂ ਦਾ ਸਾਨੂੰ ਦੇਣ ਕੀ ਆ, ਇੱਕ ਮੁਲਕ ਦੇ ਕਿੰਨੇ ਟੋਟੇ ਕਰ ਗਏ। ਅੱਜ ਵੀ ਜਿਹੜਾ ਸਦੀਆਂ ਤੋਂ, ਜ਼ਮਾਨਿਆਂ ਤੋਂ ਇੱਕ ਦੇਸ਼ ਸੀ, ਜਿਹਦਾ ਪਾਕਿਸਤਾਨ ਜਿਹਦਾ ਹਿੱਸਾ ਸੀਗਾ, ਇੱਕ ਦੇਸ਼ ਸੀਗਾ, ਇੱਕ ਦੇਸ਼ ਬਣਾ ਦਿੱਤਾ ਗਿਆ। ਮੈਂ ਹੈਰਾਨ ਆ ਵੀ ਵੰਡ ਇਹਨਾਂ ਨੇ ਕੀ ਕੀਤੀ ਆ। ਇੱਕ ਜਿਹੜੀ ਮੁਸਲਿਮ ਸਟੇਟ ਆ ਸ਼੍ਰੀਨਗਰ, ਉਹ ਆਪਣੇ ਵੱਲ ਰੱਖੀ ਹੋਈ ਆ। 25 ਕਰੋੜ ਮੁਸਲਿਮ ਵੀ ਇੱਥੇ ਆ, ਵਿੱਚੇ ਮੁਸਲਮਾਨਾਂ ਨੂੰ ਇੱਕ ਵੱਖਰਾ ਦੇਸ਼ ਦੇ ਦਿੱਤਾ। ਆਏ ਦਿਨ ਉਹਨਾਂ ਨਾਲ ਕਲੇਸ਼ ਆ।
ਇਹ ਸਾਰਾ ਗੋਰਿਆਂ ਦੀ ਦੇਣ। ਵਿੱਚ ਪੈ ਕੇ ਜਿਹੜਾ ਚਾਈਨਾ ਵਾ, ਚਾਈਨਾ ਨਾਲ ਯੁੱਧ ਹੋਇਆ। ਹੁਣ ਜਿਹੜੇ ਸਾਡੇ ਯੁੱਧ ਆ ਜਿੰਨੇ ਵੀ ਹੋਏ ਆ ਆਜ਼ਾਦੀ ਤੋਂ ਬਾਅਦ, ਉਹਨਾਂ ਯੁੱਧਾਂ ਦਾ ਸਾਨੂੰ ਕੀ ਫਾਇਦਾ ਤੇ ਕੀ ਨੁਕਸਾਨ? ਚਾਈਨਾ ਸਾਡੇ ਅੰਦਰ ਤੱਕ ਆਣ ਕੇ ਬੈਠਾ ਅੱਜ ਵੀ ਆ। ਹਾਂ, ਸਿਰਫ ਇੱਕੋ ਹੀ UNO ਦੇ ਵਿੱਚ ਅਧੀਨ ਸਮਝੌਤਾ ਵਾ ਵੀ ਚਾਈਨਾ ਤੇ ਹਿੰਦੁਸਤਾਨ ਦੀਆਂ ਫੌਜਾਂ ਇੱਕ ਦੂਜੇ ਤੇ ਗੋਲੀ ਬੰਬਾਰੀ ਨਹੀਂ ਕਰ ਸਕਦੀਆਂ। ਪਰ ਫਿਰ ਵੀ ਲਾਠੀ ਚਾਰਜ, ਲੱਲਾ ਪੱਬਾ, ਕਿੰਨਾ ਕੁਛ ਹੁੰਦਾ।
ਬਿਲਕੁਲ ਵੱਡਾ ਇਸ਼ੂ।
ਉਧਰ ਕੋਈ ਗੋਲੀ ਨਹੀਂ ਚਲਾ ਸਕਦਾ ਚਾਈਨਾ ਬਾਰਡਰ ਦੇ ਉੱਤੇ, ਇੱਧਰ 24 ਘੰਟੇ ਗੋਲੀ ਨਹੀਂ ਹਟਦੀ ਜਿੰਨਾ ਬਾਰਡਰ ਵਾ ਪਾਕਿਸਤਾਨ ਦਾ। ਉਹਨਾਂ ਦੀ ਆਰਥਿਕਤਾ ਅੱਜ ਸਾਡੇ ਨਾਲੋਂ ਵੀ ਭੈੜੀ ਆ।